ਸਵਾ ਨੌ ਹੋ ਗਏ, 9:22 ਹੋ ਗਏ ਆ ਤੇ ਆਪਾਂ 10 ਵਜੇ ਤੱਕ ਸਾਡੀ ਇੱਥੇ ਬ੍ਰੇਕ ਪੈਣੀ ਆ ਤੇ 10 ਵਜੇ ਤੋਂ ਬਾਅਦ ਆਪਾਂ ਇੱਥੋਂ ਆਪਣੀ ਲੌਗ ਬੁੱਕ ਭਰ ਕੇ ਤੁਰ ਪੈਣਾ ਆ। ਮਜ਼ਾਕ ਕਰਦਾ, ਲੌਗ ਬੁੱਕ ਵੈਸੇ ਯੂਜ਼ ਕਰਦੇ ਆ ਜਿੱਦਾਂ ਇਹ ਆਪਣੇ ਟਰਾਂਸਪੋਰਟ ਮਹਿਕਮੇ ਦੇ ਵਿੱਚ, ਤੇ ਬਟ ਆਪਾਂ ਤਾਂ ਕਾਫੀ ਲਈ ਰੁਕੇ ਸੀਗੇ। ਤੇ ਆਪਾਂ ਲਗਭਗ ਹੁਣ 350 ਕਿਲੋਮੀਟਰ ਦਾ ਸਫ਼ਰ ਕੱਟ ਲਿਆ ਤੇ ਆਪਾਂ ਘਰੋਂ ਤੁਰੇ ਸੀਗੇ 5:30 ਤੇ 9:30 ਹੋ ਚੱਲੇ ਆ। 5:30, 6:30, 7:30, 8:30, 9:30, 4 ਘੰਟੇ ਹੋ ਗਏ ਆ। ਤੇ 4 ਘੰਟੇ ਆਪਾਂ ਇੱਥੇ ਆ ਗਏ ਤੇ ਕੌਫੀ ਆਪਾਂ ਕਿਹਾ ਕਿ ਆਪਾਂ ਉੱਥੋਂ ਪੀ ਲੈਣੀ ਆ ਤੇ ਇਸ ਕਰਕੇ ਆਪਾਂ ਇੱਥੇ ਬਣਾ ਰਹੇ ਆ। ਤੇ ਅਦਰਕ ਵੀ ਲਿਆਂਦਾ ਹੋਇਆ, ਜੇ ਕਿਸੇ ਨੇ ਚਾਹ ਪੀਣੀ ਅਦਰਕ ਵਾਲੀ ਤਾਂ ਉਹ ਵੀ ਬਣਾਵਾਂਗੇ। ਗੁੜ ਵੀ ਲਿਆਂਦਾ ਹੋਇਆ, ਗੁੜ ਤੁਹਾਨੂੰ ਦਿਖਾ ਦਿੰਦੇ ਆ, ਆਹ ਗੁੜ। ਤੇ ਇਸੇ ਤਰ੍ਹਾਂ ਗਨੂਨੇ ਉੱਧਰ ਜਾਣਾ ਮੈਨੂੰ ਲੱਗਦਾ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਦੀ ਇੱਕ ਨਵੀਂ ਸਵੇਰ ਦੇ ਵਿੱਚ, ਸੱਜਰੀ ਸਵੇਰ ਜਿਹਨੂੰ ਕਹਿ ਲਓ, ਧੁੰਦ ਪਈ ਹੋਈ ਆ ਤੇ ਆਪਾਂ ਸਾਡਾ ਜਿਹੜਾ ਸਟਾਪ ਆ 150 ਕਿਲੋਮੀਟਰ ਦਾ ਆਪਾਂ ਜਿਹੜਾ ਸਫ਼ਰ ਸੀਗਾ ਤੈਅ ਕਰਕੇ ਆਏ ਆ ਇੱਥੇ ਤੇ ਆਟਰੰਗਾ ਦੇ ਵਿੱਚ ਪੁੱਜ ਗਏ ਆ। ਤੇ ਆਪਣਾ ਜਿਹੜੀ ਅੱਜ ਜਿਹੜਾ ਟ੍ਰਿਪ ਆ ਸਾਡਾ ਇਹ ਹੈਗਾ ਆ National park ਦਾ ਆ, ਆਕਲੈਂਡ ਟੂ National park, ਜਿਹੜਾ ਰਸਤਾ ਇਹ 400 ਕਿਲੋਮੀਟਰ ਦਾ ਪੈ ਜਾਂਦਾ ਆ। ਤੇ ਅੱਜ ਆਪਾਂ ਸੇਮ ਡੇ ਦੇ ਵਿੱਚ ਅਪ ਤੇ ਡਾਊਨ ਕਰਨਾ ਆ, ਲਗਭਗ 900 ਕਿਲੋਮੀਟਰ ਦਾ ਸਫ਼ਰ ਹੋਣਾ ਆ। ਤੇ ਨਾਲ ਉੱਥੇ ਜਿਹੜਾ ਆਪਾਂ ਜਾ ਕੇ ਥੋੜ੍ਹਾ ਜਿਹਾ ਘੁੰਮਾਂਗੇ ਫਿਰਾਂਗੇ, ਉਹ ਵਿੱਚ ਕਵਰ ਹੋਣਾ ਵੀਡੀਓ ਦੇ ਵਿੱਚ। ਤੇ ਬਾਕੀ ਜਿਹੜੇ ਛੋਟੇ ਮੋਟੇ ਪਿੰਡ ਆਣੇ ਆ ਰਸਤੇ ਦੇ, ਉੱਥੇ ਆਪਾਂ ਰੁਕਾਂਗੇ ਤੇ ਤੁਹਾਨੂੰ ਵੀ ਦਿਖਾਵਾਂਗੇ। ਤੇ ਵਧੀਆ ਲੱਗੀ ਤਾਂ ਵੀਡੀਓ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਨਾਲ ਨਾਲ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, DeepaBazidwala। ਤੇ ਸਾਡੇ ਨਾਲ ਆਏ ਹੋਏ ਅੱਜ ਭਾਜੀ ਹੁਣੀ ਵੀ ਆਏ ਹੋਏ ਆ ਮੋਹਰੇ, ਆਪ ਜੀ ਨੇ ਪਹਿਲੇ ਆਲਰੇਡੀ ਦੇਖ ਲਿਆ।
ਲਿਓ, ਹਾਂਜੀ ਮੇਰੇ ਹੋਰ ਹੋਰ।
ਚੱਲ ਪਿਆ ਬਿੱਲੇ ਮੰਗੇ ਬਿੱਲਾ ਆਈ ਜਾਂਦਾ, ਥੋੜਾ ਪਾਣੀ ਮਾਰਦਾ, ਪਾਣੀ ਦੀ ਬੋਤਲ ਲੈਣੀ ਪੈਣੀ ਆ। ਚੱਲਦਾ ਫਿਰ ਮੈਨੂੰ ਮੁਸ਼ਕਿਲ ਆਉਂਦਾ ਲੱਗਦਾ।
ਉਹ ਯਾਰ ਭਾਈ, ਹੱਥ ਲਾ ਕੇ ਦੇਖੋ ਉੱਥੇ, ਦੇਖੋ ਤੁਸੀਂ ਹੱਥ ਟਰਾਈ ਕਰੋ ਨਾ।
ਨਹੀਂ ਉੱਦਾਂ ਵੈਸੇ ਪੁੱਛ ਚੱਲ ਬਸ ਠੀਕ ਆ ਫਿਰ, ਦਿਖਦਾ ਨਹੀਂ ਨਾ, ਫਲੇਮ ਨਹੀਂ ਦਿਖਦੀ।
ਭਾਈ, ਇਹੀ ਤਾਂ ਫਲੇਮ ਆ ਫੇਰ ਇਹਦੀ।
ਹਾਂ ਚੱਲ ਲੈ ਹੈ। We are making a black coffee. ਬਿੱਲੇ ਦੱਸਣਾ ਵੀ ਕੀ ਕੀ ਬਣਾ ਰਹੇ ਆ, ਵੀਡੀਓ ਚੱਲ ਰਹੀ ਹੈ ਲਾਈਵ। ਬਈ ਆਪਾਂ ਪੁੱਜ ਗਏ ਆ ਟਾਊਨ
ਬੱਸ ਉਡਾਉਣ ਤੋਂ ਪਹਿਲਾਂ ਪਹਿਲਾਂ ਦੋ ਅੰਡੇ ਭੁੰਨ ਲਈਏ।
ਫਾਂਗਾਨਾਈ ਟਾਊਨ ਸੈਂਟਰ ਦੇ ਵਿੱਚ ਆਪਾਂ ਇੱਧਰ ਪੁੱਜ ਗਏ ਆ ਤੇ ਇੱਥੇ ਬਣਾਉਣੇ ਪਏ ਥੋੜੀ ਆਪਾਂ ਕਾਫੀ, ਬਲੈਕ ਕਾਫੀ ਬਣਾਉਣੀ ਆ ਤੇ ਬਲੈਕ ਕਾਫੀ ਦੇ ਨਾਲ ਫਿਰ ਆਪਾਂ ਛਕਦੇ ਆ ਤੇ ਕੁਛ ਲਿਆ ਦਿਓ ਬਿਸਕੁਟ ਵਗੈਰਾ ਤੇ ਛਕ ਕੇ। ਗੁਰੂ ਮੇਰੇ ਫਰੇਮ ਫੇਸ ਆਉਂਦਾ। ਹਾਂ ਹਾਂ, ਤੇ ਭਾਈ ਹੁਣੀ ਆਏ ਆ ਨਾਲ।
ਇਹ ਭਾਜੀ ਉੱਥੇ ਲਿਖਿਆ ਵੀ ਆ ਕਿ ਹੈਰੀਟੇਜ ਸਪੌਟ ਆ।
ਅੱਛਾ, ਹੈਰੀਟੇਜ ਸਪੋਟ ਕਿੰਗ ਟਾਬੂ, ਇਹ ਜਿਹੜਾ ਏਰੀਆ ਪੈਂਦਾ ਇਹ ਜਿਹੜੇ ਇੱਧਰਲੇ ਮੋਰੀ ਕਲਚਰ ਦੇ ਜਿਹੜੇ ਰਾਜੇ ਸੀਗੇ, ਇਹ ਰਾਜਿਆਂ ਦੇ ਨਾਂ ਤੇ ਮਸ਼ਹੂਰ ਆ ਵਾਲਾ ਪਿੰਡ।
ਹਾਂਜੀ, ਤੇ ਉਹ
ਤੇ ਇਹ ਜਿਹੜਾ ਵਾਹੀ ਮਾਰੀਮੋ ਕਰਕੇ ਹੈਗਾ ਇਹ ਜਗ੍ਹਾ, ਇਹ ਮੋਰੀ ਵਰਡਿੰਗ ਆ ਜਿੱਦਾਂ।
ਉਹ ਤੇਰੇ ਰਾਹ ਭਲਾ ਹੋਵੇ।
ਦਿਲਸ਼ਾਨ ਨੇ ਐਨਕ ਲਾਤੀ। ਦਿਲਸ਼ਾਨ ਹੈਪੀ। ਦਿਲਸ਼ਾਨ ਨੇ ਦੋ ਵਾਰ ਉਲਟੀ ਕੀਤੀ ਰਸਤੇ 'ਚ, ਤਾਂ ਮੈਂ ਤਾਂ ਕਰਕੇ ਥੋੜਾ ਜਿਹਾ ਲੇਟ ਹੋ ਗਿਆ। ਬੱਲਿਆ ਬੜਾ ਮੰਗੇ, ਬੜਾ ਤੇਜ਼ ਵਾ ਇਹ।
ਤੇਜ਼ ਜੀ ਤੇਜ਼। ਹਾਂਜੀ ਬਈ, ਕੌਫੀ ਪੀਣੀ ਹੈ? ਕੌਫੀ ਬਲੈਕ, ਦੁੱਧ ਪਾਉਣਾ ਭਾਜੀ?
ਹੈ? ਨਾ ਨਾ ਨਾ, ਬਲੈਕ ਬਲੈਕ ਬਲੈਕ।
ਬਲੈਕ।
ਕਿਹੜਾ ਭਾਜੀ ਪਿੰਡ ਬੰਗਾ ਨਾ ਜੀ?
ਹੈ ਉਹ ਲਿਖਿਓ ਭਾਜੀ ਤੁਸੀਂ।
ਮੈਨੂੰ ਪੜ੍ਹਨਾ ਨਹੀਂ ਆਉਂਦਾ।
ਵਾਈ ਮਾਰੀਮੋ, ਵਾਈ ਮਾਰੀਨੋ, ਵਾਈ ਮਾਰੀਨੋ,
ਵਾਈ ਮਾਰੀਨੋ ਨਹੀਂ, ਥੱਲੇ ਥੱਲੇ ਵੈਂਗਾ।
ਵਾਂਗਾ ਨਹੀਂ, ਵਾਂਗਾ
ਵਾਂਗਾਨੂਹੀ, ਵਾਂਗਾਨੂਹੀ ਟਾਊਨ
ਬਾਂਗਾ ਨੂੰ।
ਨਹੀਂ, ਵਾਂਗਾ
ਸੈਂਟਰ ਇੱਧਰਲੇ ਪਾਸੇ ਆ। ਵਾਂਗਾਨੂਹੀ ਟਾਊਨ ਸੈਂਟਰ ਕਿੰਗ ਤਾਵੀ ਦੇ ਨਾਮ ਤੇ ਮਸ਼ਹੂਰ ਆ, ਮੋਹਰੀਆਂ ਦਾ ਰਾਜਾ ਆ ਹੁਣ ਉੱਪਰ ਜੀ ਫੋਟੋ ਆ ਨਾ ਪਰਲੇ ਪਾਸੇ।
ਜੀ। ਮੇਰੇ ਮਿੱਤਰੋ, ਆਪਾਂ ਜੀ ਚਾਹ ਬਣਾਉਣ ਲੱਗੇ ਆ ਜੀ।
ਲਓ ਜੀ, ਅਸੀਂ ਚਲਦੇ ਚਲਦੇ ਪਹੁੰਚ ਗਏ ਆ ਵਾਂਗਾ ਨਾਈ ਟਾਊਨ ਸੈਂਟਰ ਤੇ ਇੱਕ ਇੱਥੇ ਅਸੀਂ ਰੁਕੇ ਆ ਤੇ
ਆ ਵੀ ਹੱਥ ਜੀ ਆ।
ਕਾਫੀ ਬਣਾਉਣ ਲੱਗੇ ਆ।
ਤੁਹਾਡੇ ਭਾਜੀ।
ਨਾਲ ਮੰਗਾ ਭਾਜੀ,
ਸਤਿ ਸ਼੍ਰੀ ਅਕਾਲ ਜੀ ਭਾਜੀ।
ਮਜੀਦ ਤੋਂ।
ਦੀਪਾ ਭਾਜੀ ਵਜੀਦਪੁਰ ਤੋਂ, ਨਾਲ ਉਹਨਾਂ ਦੇ ਬੱਚੇ
ਭਾਜੀ ਮੈਂ ਕੱਕਿਆਲ ਤੋਂ।
ਹਾਂ ਭਾਜੀ ਹੁਣੀ ਹੈਗੇ ਕੱਕੇਵਾਲ ਤੋਂ।
ਭਾਜੀ ਕੱਕੇ ਹਾਲ ਤੋਂ, ਸਾਰੇ ਨਵਾਂ ਸ਼ਹਿਰ ਏਰੀਏ ਦੇ।
ਹਾਂ, ਆਹ ਜਿਹੜੀ ਫੋਟੋ ਦੇਖ ਰਹੇ ਨਾ ਵੀ ਆ ਉੱਪਰ ਆ ਰਾਜੇ ਦੀ ਫੋਟੋ ਆ ਜਿਹੜੀ ਆ ਵਾਲੀ ਆ, ਇਹ ਰਾਜੇ ਦੀ ਫੋਟੋ ਆ ਇੱਥੇ ਦੀ।
ਹਾਂਜੀ, ਵਾਓ, ਮਾਓਰੀ ਕਲਚਰ ਨਾਲ ਰਿਲੇਟਡ ਤੇ ਇਹ ਥੋੜਾ ਜਿਹਾ
ਆਏ ਬੱਬਾ ਨੂੰ ਮਾਰ, ਉਹ ਰਵੀ ਛਲੀ ਹੈਗਾ ਸੱਚ ਤੈਨੂੰ ਤੇ ਸਿੱਟਦੇ ਆ ਉਸ ਉਹ ਰੱਖ ਕੇ ਆਇਆ
ਹੈਗਾ ਸਾਰਾ ਕੁਝ ਹੀ। ਅੱਛਾ, ਨਿਊ ਗੋਡ ਵੀ ਮੋਰੋ।
ਲੈ, ਇਹ ਹੱਥ ਤੋਂ ਮਾਰ ਦੇਣਾ, ਪੈਰ ਹੱਥ
ਛੱਡ ਨਾ ਨਾ, ਕੋਈ ਨੀ, ਛੱਡ ਦਿਓ।
ਇਹਨੇ ਕਿੱਥੇ ਰੱਖੇ ਇੱਥੇ ਹੋ ਕੇ ਬਹਿ ਜਾ ਆਪਣਾ ਬਹਿਣਾ। ਗੱਡੀ ਉਹਨੂੰ ਕਰਦੇ ਕਿ ਰਹਿਣ ਦੇ।
ਕਰ ਲੋ, ਰਹਿਣ ਦੋ।
ਹਾਂਜੀ
ਮੱਛਾ ਵੇਰ, ਮੱਛਾ ਵੇਰ।
ਹਾਂਜੀ,
ਜੰਮੀ।
ਦਿਲਸ਼ਾਨ ਵੀ ਕਾਫੀ ਪੀਣ ਲੱਗੇ ਵਾ।
ਦਿਲਸ਼ਾਨ ਜੰਮੀ।
ਘੋਟਣਾ ਨਹੀਂ, ਬੈਕ ਦੂਜਾ ਟੁੱਟ ਜਾਣਾ ਦਿਲਸ਼ਾਨ। ਓਏ ਗਰਮ ਹੋਣੀ ਐ, ਇੰਨਾ ਨਾ ਕਰ ਉੱਪਰ ਨੂੰ ਓਏ ਨੋਟੀ ਬੋਏ। ਯਾਰ ਕਾਫੀ ਦਾ ਯਾਰ ਇਹਦਾ ਇਸ਼ਕ ਹੀ ਆ, ਬਲੈਕ ਕਾਫੀ ਪੀਂਦਾ ਇਹ ਵੀ।
ਯੰਮੀ।
Yummy is yummy, good boy. ਉਹਦੇ ਇੰਨੀ ਨਹੀਂ ਕਾਫੀ ਪੀਣੀ ਤੇ।
Yum, yum, yummy.
ਹਾਂ ਬਤ
Yum, yum, yummy.
ਖੀਰਾ ਲੈ ਲਓ, ਖਾ ਲਿਓ। ਦਿਲਸ਼ਾਨ ਚੱਲਾ ਆ ਮੰਗੇ ਚਾਚੇ ਨਾਲ ਘੁੰਮਣ। ਪਾਣੀ ਉਬਲ ਗਿਆ ਆਪਣਾ ਤੇ ਬਣਾਈਏ ਹੁਣ ਕੌਫੀ। ਭਾਈ ਇੱਕ ਚਮਚਾ ਬਹੁਤ ਆ। ਆ ਜਾਓ ਆ ਜਾਓ ਫਿਰ। ਮੈਂ ਆਪਣੇ ਲਈ ਪਾ ਲੈਣਾ ਥੋੜਾ ਜਿਹਾ ਤੇਜ਼, ਤੇ ਬਾਈ ਹੁਣਾਂ ਦੇ ਆਏ ਤੇ ਫਿਰ ਪਾਉਂਦਾ ਆ। ਮੰਮੀ ਨੂੰ ਚਾਹ ਬਣਾ ਦਿੰਦੇ ਆ ਤੇ ਮੈਂ ਪਾ ਲਵਾਂ ਇੱਧਰ ਨੂੰ ਜਰਾ ਯਾਰ।
ਮੈਂ ਤੇ ਪਵਨ ਏਦਾਂ ਕਰਦੇ ਆ, ਇਹ 'ਚ ਪਾਣੇ ਆ ਹੋਰ ਥੋੜੀ, ਤੇ ਇਹਦੇ ਕਰ ਲੈਂਦੇ ਆ, ਦੋ ਹੀ ਕਰ ਲੈਂਦੇ ਆ। ਥੋੜਾ ਠੰਡਾ ਜਿਹਾ ਕਿਉਂਕਿ ਪਾਣੀ ਜ਼ਿਆਦਾ ਗਰਮ ਆ। ਮੰਗੇ ਚਾਹ ਬਣ ਗਈ ਬ్రో? ਕੌਫੀ ਨਹੀਂ? ਕੌਫੀ ਹੋ ਗਈ ਹੈ ਰੈਡੀ ਪੀਣ ਵਾਸਤੇ। ਭਾਈ ਆ ਜਾਓ,
ਹਾਂਜੀ ਹਾਂਜੀ,
ਚੱਕੋ ਪੀਓ। ਦੇਖੋ
ਮਿੰਟ ਦਿਓ ਭਾਜੀ ਬਸ।
ਫੜ ਲਓ ਨਾਲ ਹੀ।
Thank you ਭਾਜੀ।
ਪਾਣੀ ਦੇਖੋ ਉਧਰ ਜਿਹੜੇ ਨਾਲ ਜਾ ਰਹੀ ਆ। ਨਿਸ਼ਾਨ ਖੁਸ਼ ਆ ਗਨੂਰ ਦੇ ਨਾਲ।
Jump, jump,
Ready? Let's go. 3, 2, 1.
jump.
Oh,
ਨਿਸ਼ਾਨ, are you happy?
Sit, sit. ਕਿੱਚ ਘੋੜੇ ਵਾਲਾ ਹੈ।
Yummy.
ਨਹੀਂ ਨਹੀਂ ਨਹੀਂ,
ਫਿਰ ਕਿਹੜਾ
ਕੰਮ ਕੀ ਕਰਦਾ ਮੈਂ ਨੂੰ ਕਰਦਾ ਵਾ।
ਭੇਡਾਂ ਹੈ ਬ੍ਰੋ। ਬਾਏ।
ਭੇਡਾਂ ਆ।
ਮੁਸ਼ਕਿਲ ਨਹੀਂ ਆਉਂਦਾ ਭੇਡਾਂ ਦਾ।
ਉਹ ਭਾਜੀ ਨੱਕੇ ਨਹੀਂ ਚੱਲਦਾ ਸਾਡਾ ਤਾਂ।
ਲੱਤਾਂ ਨੂੰ ਠੰਡ ਲੱਗਦੀ ਤਾਂ
ਮੰਗੇ
ਓਏ ਭਾਜੀ, ਉਹ ਚੱਕਰ ਪਤਾ ਕੀ ਭਾਜੀ, ਸਵੇਰੇ ਸਵੇਰੇ ਇੱਛਾ ਨਹੀਂ ਆ, ਉੱਥੇ ਜਾ ਕੇ ਖਾ ਲਾਂਗੇ। ਸ਼ਾਨੀ ਦੇ ਕੱਪੜੇ ਲਿਆਂਦੇ ਭਾਜੀ ਹੋਰ?
ਹੈਗੇ ਆ।
ਮੰਮਾ ਨੇ ਪਾਏ ਆ।
ਆ ਯੰਮੀ।
ਪਾਣੀ ਕਿੰਨਾ ਘੈਂਟ ਆ ਵਾਲਾ ਨਾ। ਦੇਖੋ ਥੱਲੇ ਪਾਣੀ ਜਾ ਰਿਹਾ, ਉੱਪਰ ਬ੍ਰਿਜ ਬਣਿਆ ਹੋਇਆ ਤੇ ਉਹਦੇ ਗੱਡੀਆਂ ਜਾ ਰਹੀਆਂ। ਬਹੁਤ ਵਧੀਆ। ਨਹੀਂ ਨਹੀਂ ਨਹੀਂ, ਉੱਪਰ ਹੀ ਸਹੀ ਹੈ, ਆਹ ਸਹੀ ਹੈ।
ਹੁਣ ਪਾਣੀ ਨਹੀਂ ਦਿਸਦਾ।
ਚਾਹ ਬਣਾ ਦਈਏ ਭਾਜੀ?
ਉਹ ਨਾ ਨਾ ਭਾਜੀ, ਕੋਈ ਇੱਛਾ ਨਹੀਂ।
ਚਾਹ ਪੁੰਨੀ ਵੀ ਰੱਖੀ ਹੋਵੇ ਲਿਆ ਕੇ।
ਮੈਂ ਦੇਖ ਲਿਆ ਸਾਰਾ ਸਮਾਨ ਭਾਜੀ।
ਪਰ ਬਰੋ ਚੁੱਲ੍ਹਾ
ਕਾਮਯਾਬ ਆ ਭਾਜੀ, ਕਾਮਯਾਬ। ਤੁਹਾਡੇ ਪੈਸੇ ਪੂਰੇ ਚੁੱਲ੍ਹੇ ਨੂੰ।
$60 ਲਾ ਗਿਆ ਭਾਈ, ਵਧੀਆ ਯਾਰ, ਹੋਰ ਕੀ ਚਾਹੀਦਾ ਆ।
ਬਹੁਤ ਵਧੀਆ ਭਾਜੀ।
ਹੁਣ ਕਾਫੀ ਪੰਜਾਂ ਦੀ ਤਾਂ ਆਣੀ ਸੀ, $10 ਸਿੱਧੇ ਕਾਫੀ ਦੇ $15 ਸਿੱਧੇ ਸਾਡੇ ਬਚ ਗਏ। ਪੰਜ ਵਾਰ ਸ਼ਾਮ ਦੁਪਹਿਰ ਨੂੰ ਪਾਣੇ, ਇੱਕ ਵਾਰ ਬਣਾ ਕੇ ਪੀਵਾਂਗੇ, ਸਾਡੇ ਪੈਸੇ ਤਾਂ ਅੱਜੇ ਪੂਰੇ ਹੋ ਜਾਣੇ।
ਇੱਧਰ ਤਾਂ ਭਾਜੀ ਹੋਰ ਵੀ ਕਿਤੇ ਬੰਦਾ ਘੁੰਮਣ ਜਾਂਦਾ ਵਾ, ਤਵਾ ਰੱਖ ਕੇ ਬਣਾਉਂਦੇ ਘੁੰਮਦੇ ਨੇ।
ਹਾਂਜੀ, ਇਹ ਮਿੱਠਾ ਹੈਗਾ ਆਪਣੇ ਕੋਲ?
ਗੁੜ ਭਾਜੀ
ਹੋਰ ਪਿਆ ਭਾਜੀ।
ਪੁਰਾਣੀ ਬਹੁਤ
ਨਾ ਭਾਜੀ, ਆਪਣੇ ਖੱਟ
ਗਲਾਸ ਲੈ ਲਓ, ਏਦਾਂ ਕਰਨਾ ਤਾਂ
ਕੀ ਕਰਨਾ?
ਉਹ ਫੇਰ ਗੁੜ ਖਾਣਾ ਨਹੀਂ ਨਾ ਜਾਂਦਾ।
ਥੋੜਾ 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 ਜਿਹਾ ਪਾ ਕੇ ਗੁੜ ਖੋਲ ਲਓ। ਗੁੜ ਜ਼ਿਆਦਾ ਨਹੀਂ ਪਾ ਲਿਆ ਭਾਜੀ?
ਭਾਜੀ, ਉਹਨੂੰ ਨਾ ਪਿਲਾਓ ਕੌਫੀ ਭਾਜੀ,
ਨਹੀਂ।
ਉਹਨੇ ਪੰਗੇ ਲੈਣੇ, ਉਹ ਜੇ ਮਨਾ ਕਰੂੰਗਾ ਉਹਨੇ ਨੱਠ ਭੱਜ ਕਰਨੀ।
ਕੌਫੀ। ਇਹਦਾ ਮਤਲਬ ਜਵਾਕ ਦੀ ਮਰਜ਼ੀ ਕਰਨੀ।
ਨਹੀਂ, ਉਹ ਸੁੰਘਦਾ ਆ। ਚੱਕਰ ਕੀ, ਜਿੱਦਾਂ ਹੁਣ ਇਹਨਾਂ ਨੂੰ ਪਿੰਡੀ ਦੇ ਵਿੱਚ ਕੌਫੀ ਜਿਹੜੀ ਹੁੰਦੀ ਆ, ਬਚਦੀ ਆ ਕੌਫੀ, ਉਹ ਲਿਆ ਕੇ ਦੇ ਦਿੰਦੇ ਉੱਥੇ ਭਰ ਕੇ ਟੱਬ, ਤੇ ਕੌਫੀ ਨਾਲ ਖੇਲਦੇ ਆ ਇਹ। ਉਹ ਫਿਰ ਦੂਜਾ ਪਿਓ ਆ ਨੱਕ ਨੂੰ।
ਅੱਛਾ, ਸੱਚੀ ਤੂੰ ਵੀ ਖੇਡ ਲਿਆ ਕਰੋ।
ਬਿੱਲੇ ਮੰਗੇ ਆ ਚਲਾ ਇੱਕ ਵਾਰ, ਪਵਨ ਆ ਗਿਆ ਉਹਦੇ ਨਾਲ ਹੀ।
ਹਾਂਜੀ, ਮੇਰੇ ਮਿੱਤਰੋ, ਤੁਹਾਨੂੰ ਮੈਂ ਅੱਜ ਚਲਾਉਣਾ ਸਿਖਾਊਂਗਾ ਗੈਸ। ਉਹ ਭਾਜੀ ਪਹਿਲਾਂ ਚੱਲਣਾ।
ਦੇਖੋ ਮੈਂ ਕੀ ਲੈ ਕੇ ਆਈ ਆ।
ਲਓ ਜੀ, ਕ੍ਰੋਸਾਂਟ ਵੀ ਇੱਥੇ ਗਰਮ ਹੋ ਸਕਦੇ ਨੇ।
ਚਲੋ ਰੱਖੋ,
ਲਓ ਜੀ, ਆਪਾਂ ਰੱਖ ਦਿੱਤੀ ਆ ਬਲੈਕ ਕੌਫੀ।
ਐਨੇ ਵੀ ਨਹੀਂ ਹੈਗਾ ਮਾਮਾ। ਬਾਣੀ ਕੀ ਲਿਆਇਆ ਪੁੱਤ ਓਏ?
Croissant.
ਮੈਨੂੰ ਬਾਣੀ ਨੂੰ ਪੁੱਛ ਕੀ ਲੈ ਕੇ ਆਇਆ
ਪਤਾ ਹੀ ਆ।
ਓਏ। ਦਿਲਸ਼ਾਨ ਰਹਿਣ ਦੇ ਹੈ।
ਯਮੀ। ਯਮੀ ਆ।
ਯਮੀ, ਉਹ ਤਾਂ ਪਹਿਲੇ ਉਲਟੀਆਂ ਕਰਦਾ ਸੀਗਾ ਤੁਸੀਂ।
ਨਹੀਂ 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 ਭਾਜੀ, ਉਹ
ਇਹਨੇ ਲੈਣਾ ਹੀ ਹੁਣ ਮੈਨੂੰ ਲੱਗਦਾ।
ਯਮੀ।
ਯਮੀ।
ਖਾਣਾ ਆ? ਥੋੜਾ ਜਿਹਾ ਦੇ ਦੇ ਬਿੱਲੇ, ਹਲਕਾ ਜਿਹਾ ਤੋੜ ਕੇ ਦੇ ਦੇ।
ਖਾਣੀ। ਖਾਣੀ।
ਇਹ ਚ ਗਰਮ ਕਰਦਾ ਮੈਂ ਹਲਕਾ ਜਿਹਾ। ਤਵਾ ਨਹੀਂ ਰੱਖਿਆ ਤੁਸੀਂ ਭਾਜੀ, ਇੱਕ ਪੈਨ ਜਿਹਾ ਰੱਖਣਾ ਸੀਗਾ।
ਰੱਖਣ ਲੱਗਾ ਸੀ ਫਿਰ ਮੈਂ ਕਿਹਾ ਲੋੜ ਨਹੀਂ ਪੈਣੀ ਨਾ, ਕਿਉਂਕਿ ਸਮਾਨ ਫਿਰ ਤੈਨੂੰ ਪਤਾ ਹੀ ਆ, ਥੋੜਾ ਹਿਸਾਬ ਦਾ ਹੀ ਹੁੰਦਾ ਕੰਮ। ਅੰਕਲ ਬਲੈਕ ਕਾਫੀ
Where
ਤੇ ਪਾ ਕੇ ਦੇਣੀ ਆ।
ਦੁੱਧ ਵਾਲੀ ਬਣਾ ਲੈਂਦੇ ਆ ਜੀ। ਪਵਨ ਭਾਈ ਨੇ ਵੀ ਦੁੱਧ ਵਾਲੀ ਬਣਾ ਲੈਂਦੇ ਆ। ਭਾਈ, ਦੁੱਧ ਵਾਲੀ ਪੀਉਂਗੇ ਕੌਫੀ?
ਨਾ ਨਾ, ਉਹਨੇ ਬਲੈਕ ਪੀਣੀ ਆ ਭਾਜੀ। ਨਹੀਂ ਨਹੀਂ, ਉਹਨੇ ਬਲੈਕ ਪੀਣੀ
ਉਹ ਭਾਈ ਨੇ ਪੀ ਲਈ ਆ ਪਹਿਲੇ ਦੋ ਵਾਰ। ਉਹ ਯਾਰ, ਐਵੇਂ ਧੱਕੇ ਨਾਲ ਬਲੈਕ ਭਾਈ ਪੁੱਛ ਲੈ।
ਭਾਜੀ। ਰਹਿਣ ਦੇ, ਭਾਰ ਘਟ ਰਿਹਾ ਸਾਡਾ, ਹੋਰ ਕੀ ਚਾਹੀਦਾ।
ਓ ਯਾਰ ਭਾਈ,
ਪਵਨ ਦੁੱਧ ਪਾਣਾ ਆ?
ਪੂਰਾ ਹੋ ਜਾਏਗਾ।
ਦੇ ਲਾ ਪਵਾ ਲਾ, ਪਾਣਾ।
ਪਾ ਲਓ, ਪਾ ਲਓ ਭਾਜੀ, ਮਾਸੜ ਦੇ ਤਾਂ ਪਾ ਲਓ ਯਾਰ। ਹੁਣ ਮਾਸੜ ਨੂੰ ਨਾ ਕਹਿ ਦੇ ਬਲੈਕ ਕਾਫੀ।
ਤੇ
ਆ ਮਾਤਾ ਜੀ ਆਇਓ, ਕੁਰਸੀ ਹੈਗੀ ਆ ਭਾਜੀ।
ਮੰਮੀ ਅੱਜ ਇੱਧਰ ਨੂੰ ਆ ਜਾਓ, ਉਧਰ ਟਰੱਕ ਟਰੁੱਕ ਦੀ ਗੱਡੀ ਆ ਜਾਂਦੀ, ਇੱਧਰ ਨੂੰ ਆ ਜਾਓ।
ਅੰਕਲ, ਇੱਕ ਪਾਣੀ ਪੁੱਤ ਡਿੱਗ ਨਾ ਜਾਈ ਏਦਾਂ।
ਕਿੱਦਾਂ ਭਾਈ, ਕਾਮਯਾਬ ਚੁੱਲ੍ਹਾ?
ਚੁੱਲ੍ਹਾ ਮੈਂ ਕਹਿੰਦਾ ਸਾਡੇ ਜਿਹੜੇ ਘਰੇ ਚੁੱਲ੍ਹੇ ਲਵਾਏ ਉਹਨੂੰ ਚੱਕ ਕੇ ਬਾਹਰ ਸੁੱਟੋ, ਆਹੀ ਲਵਾ ਲਓ।
ਉਹੀ ਲਵਾ ਲਓ।
ਹਾਂ ਪਤਾ।
ਸਹੀ ਗੱਲ ਆ। 45 ਕਿਲੋ ਵਾਲਾ 15 ਦਿਨਾਂ 'ਚ ਮੁੱਕਦਾ, ਇਹ ਰੋਟੀਆਂ ਲਾਉਂਦਾ ਲਾਉਂਦਾ ਮੁੱਕ ਜਾ ਕਰੂੰਗਾ।
ਦੋ ਵਾਰ ਚੇਂਜ ਕਰ ਲਿਆ ਕਰਾਂਗੇ।
ਅੰਕਲ, ਕਿੰਨੀ ਸਟਰੋਂਗ? ਅੰਕਲ, ਤੁਸੀਂ ਜਿੰਨੀ ਮਰਜ਼ੀ ਨਾ ਪੰਪਾਂ ਤੋਂ ਲੈ ਕੇ ਕਾਫੀ ਪੀ ਲਓ, ਜਿਹੜੀ ਆਹ ਚੀਜ਼ ਤੁਹਾਨੂੰ ਲੱਗ ਰਹੀ ਹੈ ਨਾ ਚੀਜ਼, ਮਜ਼ਾ ਆ ਰਿਹਾ ਘੁੰਮਣ ਦਾ, ਉਹ ਪੰਪਾਂ ਤੇ ਖੜ ਕੇ ਕਾਫੀ ਲੈ ਕੇ ਆਣਾ ਨਹੀਂ ਹੈਗਾ।
ਕਾਫੀ ਇੱਥੇ ਪੀ ਲਈ ਇਹ ਤਾਂ ਇੰਡੀਆ ਤੋਂ ਪੀ ਲਈ।
ਇੱਕ ਟਾਈਮ ਸੀ ਕਿਤੇ ਭਾਜੀ ਹੁਣੀ ਵੀ ਸਪੈਸ਼ਲ ਕਿਤੇ ਜਾਂਦੇ ਹੁੰਦੇ ਸੀਗੇ ਕੌਫੀ ਪੀਣ, ਕੁੱਕੀ ਕੁਹੀ ਕਦੇ ਕਿਤੇ ਹੈ।
ਦੇ ਬੇ, ਇੰਨਾ ਨਾ ਦੇ ਵੇਲੇ, ਥੋੜਾ ਦੇ।
ਅੱਧਾ ਦੇ ਦੋ।
ਭਾਈ, ਉਹ ਪਹਿਲੇ ਉਲਟੀਆਂ ਕਰਦਾ ਪਿਆ ਭਾਜੀ।
Thank you ਬੋਲੋ ਚਾਚਾ ਜੀ। ਚਾਚਾ ਜੀ, thank you. ਚਾਚਾ ਜੀ, thank you. ਕਿਹਨੂੰ ਫੋਟੋ ਖਿੱਚਦੇ ਸਾਡੀ ਪੁੱਤ।
ਮੈਂ ਵੀ ਜੀ ਹੁਣ ਇਹ ਰੀਸੈਂਟ ਮੈਂ ਐਸਆਰ ਕਾਲਜ
ਇੱਧਰ ਦੇਖੋ।
ਹਾਂਜੀ।
ਰਿਟਾਇਰਮੈਂਟ ਤੋਂ ਬਾਅਦ ਹੀ ਹੁਣ।
ਇੱਧਰ ਤਾਂ ਦੇਖੋ ਫਿਰ।
ਫੋਟੋ ਖਿੱਚਦੇ ਭਾਈ ਦੋਨੋਂ।
ਚਲ।
ਲੈ ਪਵਨ ਦੇ ਹੁਣ ਪਾਣੀ ਪਾਇਆ। ਹੈਲੋ, ਪਾਣੀ ਵੀ ਗਈ।
ਅਜੇ ਤੇਜ਼ ਹੋ ਜਾਣਾ ਹੋਰ।
Dilshan going to see snow today.
Hello.
ਮੈਂ ਬੰਦ ਕਰ ਦੇ, ਹੋ ਗਿਆ।
Dilshan, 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 Dilshan.
ਇੰਨਾ ਟਾਈਮ ਆਣਾ। ਉਹ ਬੱਲੇ ਯਾਰ, ਆ ਕਮਾਲ ਕਰਦੀ ਚੁੱਲ੍ਹੇ। ਕੁੱਦਾ ਤਾਂ ਹੀ ਮਾਮਾ ਫਰੋਜ਼ਨ ਸਾਬੀਆਂ ਪਾ ਪਾ ਰੱਖਦਾ ਹੁੰਦਾ ਸੀਗਾ। ਤੂੰ ਚਾਲੂ ਕਰ ਦੇ ਵੀਡੀਓ, ਚੱਲਦੀ ਹੈ ਫਿਰ, ਠੀਕ। ਕੁੱਦੇ ਬਾਈ ਦੀ ਗੱਲ ਕਰਦੇ ਆ। ਆਹ ਸਟੋਵ ਨਾ ਕੁੱਦਾ ਬਾਈ ਯੂਜ਼ ਕਰਦਾ ਸੀ ਸਾਊਥ ਅਫਰੀਕਾ ਦੀ ਜਿਹੜੀ ਫੇਰੀ ਤੇ ਸੀਗੇ ਭਾਈ ਹੁਣੀ।
ਨਹੀਂ।
ਤੇ ਘੈਂਟ ਜੀ ਦਾ ਬਹੁਤ ਜ਼ਿਆਦਾ ਪਾਵਰਫੁਲ ਹੋਇਆ।
ਭਾਈ ਲੋ।
ਪਹਿਲਾਂ ਜਿਹੜਾ ਆਪਾਂ ਰੋਡ ਟ੍ਰਿਪ ਕੀਤਾ ਸੀ ਨਾ ਪਹਿਲਾਂ ਲਾਸਟ ਟਾਈਮ, ਉੱਥੇ ਸਾਡੇ ਕੋਲ ਦੂਜਾ ਸੀਗਾ ਚੌਰਸ ਵਾਲਾ, ਤੇ ਉਹ ਨਾ ਥੋੜਾ ਸਲੋ ਸੀਗਾ ਜਿੱਦਾਂ, ਬਟ ਮੌਸਮ ਸਾਫ਼ ਆ, ਵਧੀਆ ਆ।
ਅੰਡਾ ਹੈਗਾ ਆ?
ਇਹਨੂੰ ਖੋਲ ਸਕਦੇ ਆ ਤੁਸੀਂ ਖੋਲ ਕੇ, ਤੇ ਇਹਦੀ ਕਾਸਟ ਦੱਸ ਦਿੰਦਾ। ਇਹ ਦੋਨੇ ਚੀਜ਼ਾਂ ਮਿਲਾ ਕੇ ਨਾ $60 ਦੀਆਂ ਆਈਆਂ ਆ।
Brush ਕਰਦੇ ਅੰਡੇ ਨਾਲ।
10 ਦਾ ਆਇਆ ਤੇ 50 ਦਾ ਆਇਆ। ਤੇ ਆਹ ਤੁਸੀਂ ਨਾ ਪਿੱਛੇ ਬੈਗ ਬੂਗ ਪਾ ਕੇ ਲੈ ਕੇ ਜਾ ਸਕਦੇ, ਹਾਈਕਿੰਗ ਵਗੈਰਾ ਤੇ ਲੈ ਕੇ ਜਾਣਾ।
ਸਿਲੰਡਰ ਉਹ ਬਦਲ ਸਕਦੇ ਕਦੇ ਵੀ।
ਆਹੋ। ਰੀਫਿਲ ਨਹੀਂ ਹੈਗਾ ਉਹ, ਵਨ ਯੂਜ਼ ਆ, ਵਨਸ ਯੂਜ਼।
ਦੀ ਆ, ਦਿਨ ਦੀ ਆ, ਦੁਪਹਿਰ ਦੀ ਤਾਂ ਦੇਖ ਲਓ।
ਉੱਤੇ ਲਿਖਿਆ ਹੋਣਾ।
ਇਹ ਦੁਪਹਿਰ ਵਾਲੀ ਆ ਪੁੱਤ, ਰਾਤ ਵਾਲੀ ਘਰੇ
ਕੱਲ ਵਾਂਗੂ ਨਾ, ਕੱਲ ਤੋਂ ਗਲਤ ਹੋਇਆ।
ਵਿਸੋਪਰੋਨ, ਵਿਸੋਪਰੋਨ ਰਾਤ ਵਾਲੀ ਵੀ ਉੱਥੇ ਪਈ ਆ ਦਵਾਈ ਆਈ।
ਰਾਤ ਵਾਲੀ ਕਹਿੰਦੇ ਘਰੇ ਹੀ ਆ।
ਅੱਛਾ, ਰਾਤ ਵਾਲੀ ਤਾਂ ਫਿਰ ਉਹ ਘਰੇ ਆ।
ਕਹਿੰਦੀ ਪਰ ਰਾਤ ਨੂੰ ਤਾਂ ਘਰੇ ਆ ਕੇ ਖਾ ਲੈਣੀ ਆ।
ਆਹ ਤਾਂ ਮੈਨੂੰ
ਪਾਣੀ ਵੀ ਸਿਰਫ ਮੈਨੂੰ ਇੰਨਾ ਕੁ ਚਾਹੀਦਾ, ਮੈਂ ਜ਼ਿਆਦਾ ਪਾਣੀ ਨਹੀਂ ਲੈਣਾ, ਫਿਰ ਮੈਨੂੰ ਬਾਪੂ ਤੰਗ ਕਰਦਾ। ਆਹੋ ਵੀ ਜਿਹੜੀ ਸੱਚੀ ਗੱਲ।
Can you see a helicopter, Dilshan? Which helicopter?
ਏਦਾਂ ਮੈਂ ਖਾਧੀਆਂ ਦੀਆਂ ਜਾਂ ਫਿਰ ਚਿੱਟੀ ਲੈ ਹੋ ਗਈਆਂ ਦੋਏ।
Where's helicopter? Dilshan, no. ਚਾਚਾ hold it.
No, Dilshan.
ਹਾਂ, ਖੀਰਾ ਦੇ ਦੋ।
Okay, ਦੇ ਦੋ Dilshan.
ਆਪੇ ਦੇ ਦੇ ਦੋ
ਰੱਖ ਲਾ।
Eat, eat, eat.
ਭਾਜੀ ਨੂੰ ਦੇਣਾ।
Shiny nose.
ਇਹਨਾਂ ਦਾ
ਝੂਠਾ ਕੋਈ ਨਹੀਂ ਤੈਨੂੰ ਕੀ।
Ready? 3, 2,
No, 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 no. No, no, no.
3, 2, 1.
ਇਹਦੇ ਕੱਪੜੇ ਬਦਲ ਦੇ, ਪਜਾਮਾ ਵੀ ਠੀਕ ਹੋ।
ਨਹੀਂ ਤਾਂ ਕੱਪੜੇ ਬਾਕੀ ਰਹਿਣੀ।
ਉੱਥੋਂ
ਤੇ ਜਦੋਂ ਬਾਹਰ ਚ ਜਾਣਾ, ਫਿਰ ਉਹਨਾਂ ਗਿੱਲੇ ਹੋ ਜਾਣਾ ਆ, ਫਿਰ ਉਦੋਂ ਕੀ ਪਾਉਂਗਾ?
ਇੱਥੇ ਹੈ ਨਹੀਂ ਕੱਪੜੇ ਲਿਆਂਦੇ ਉਹ ਰੱਖ ਕੇ।
ਵਾਧੂ ਕੱਪੜੇ ਘਰੋਂ ਲੈ ਫੜਾ
ਇੱਕ ਪੇਰਾ ਲਿਆ।
ਇੱਥੋਂ ਸਭ।
ਹਾਂਜੀ।
ਬਸ ਰਵੀ ਪਵਨ ਦਾ ਪਿਆ।
ਮੈਂ ਉੱਧਰ ਆ ਰਹੀ।
ਯਾਰ ਭਾਜੀ, ਇਹਦੇ ਵਿੱਚ ਹੁਣ ਕੀ ਹਿਸਾਬ
ਪਾਪਾ, ਦਿਲਸ਼ਾਨ ਨੇ ਮੇਰੇ ਲੱਤ ਮਾਰੀ।
No hitting, Dilshan, please.
ਆਪਣੀ ਉਹੀ ਹੈਗੀ ਆ 5000 ਦੇ ਕਰੀਬ।
Are you a good naughty boy or good boy?
ਆ ਪਾਣੀ ਦੇ ਸਾਰਾ।
Dilshan, naughty boy or good boy?
ਉਹੀ ਆ ਭਾਜੀ ਆਪਣੀ।
Are you good boy or naughty?
Naughty boy.
Are you naughty boy? Good boy?
I think
ਘੁੰਮ ਲਓ, ਘੁੰਮ ਲਓ, ਘੁੰਮ ਲਓ। ਹੈਗੇ ਆਪਣੇ ਕੋਲ ਅਜੇ 10 ਮਿੰਟ ਪਏ ਆ ਹੋਰ।
ਠੀਕ ਹੈ ਜੀ, ਠੀਕ ਹੈ।
ਟਾਈਮ ਤੇ ਚੱਲਣਾ ਆਪਾਂ ਵੈਸੇ। ਬਿੱਲੇ, ਇਹਦਾ ਤਾਂ ਹੋ ਗਿਆ ਕੰਮ ਨਾ।
ਕਰ ਦਈਏ ਇਕੱਠਾ।
ਮੈਂ ਕਰ ਲੈਣਾ। ਤੁਸੀਂ ਵੀਡੀਓ ਵੀਡੀਓ ਬਣਾਓ ਭਾਈ। ਆਹ ਸਰਚ ਕਰੋ ਭਾਈ ਟਾਊਨ ਬਾਰੇ ਕੀ ਹੈ, ਇਹਦੇ ਬਾਰੇ ਬੋਲੋ।
ਮੈਂ ਬਣਾ ਲਈ।
ਮੰਗਿਆ ਕੀ ਸੀਗਾ ਹਿਸਾਬ ਕਿਤਾਬ ਇਹਦਾ
ਭਾਜੀ ਨੇ ਕੀਤਾ ਸਕ ਨਿਕਲਿਆ ਨਹੀਂ ਕੁਛ।
ਕਾਪੀ ਕਰ।
ਇਹਦੀ ਗੈਸ ਨਿਕਲਣੀ ਕੱਪੜਿਆਂ ਤੋਂ ਦੂਰ ਥੋੜਾ।
ਹੈ ਬਈ ਪਵਨ? ਹੈਲੋ, ਆਹ ਤਾਂ ਸੰਦ ਬਣ ਗਿਆ ਆਪਣਾ।
ਗੈਸ ਨਿਕਲਦੀ, ਜਲਦੀ ਕਰੋ। ਇਹਦਾ ਲਾਲ ਢੱਕਣ ਕਿੱਥੇ ਪਿਆ?
ਆ ਪਿਆ ਇੱਧਰ, ਆਹ ਬੋਤਲ ਦੇ ਇੱਧਰ। ਅੱਛਾ, ਉਹ ਜਿੰਨਾ ਕੁ ਟਾਈਮ ਖੋਲਣਾ ਉਨਾ ਕੁ ਟਾਈਮ ਨਿਕਲਦੀ ਹੋਣੀ ਨਾ ਭਾਜੀ।
ਹਾਂ, ਬਸ।
ਹੁਣ ਬਣਿਆ ਕੁੱਦਾ ਸਿੰਘ।
ਸਾਈਕਲ ਆ ਭਾਈ, ਕੁੱਦੇ ਹੁਣੀ ਤਾਂ ਹੁਣ ਸਾਈਕਲ ਚਲਾਉਣ ਲੱਗੇ ਆ, ਮੈਂ ਤਾਂ ਕਦ ਦਾ ਹੀ ਚਲਾਉਣਾ।
ਅਸੀਂ ਤਾਂ ਕਾਦੇ ਚਲਾ ਚਲਾ ਛੱਡਿਓ।
ਭਾਜੀ। ਸਾਈਕਲ ਤਾਂ ਮੇਰੇ ਲਈ ਬਹੁਤ ਵਧੀਆ ਲੱਗਦਾ ਚਲਾਉਣਾ। ਇਹ ਲੈ ਗਿਆ ਗਲੀ ਚੋਂ ਸਾਈਕਲ, ਪਤਾ ਕਿੰਨਾ ਮੈਂ ਔਖਾ ਮੈਨੂੰ ਲਿਆ ਸੀ, ਸਟਿੱਕਰ ਇਕੱਠੇ ਕਰ ਕਰਕੇ ਲਿਆ ਸੀ ਸਾਲਾ ਮੈਂ, ਫ੍ਰੀ ਦਾ ਲਿਆ ਸੀ ਸਾਈਕਲ।
ਹੂੰ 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 ਹੂੰ।
ਨਿਸ਼ਾਨ ਵਧੀਆ ਏਦਾਂ ਨਾ ਖੇਲਦਾ ਪਿਆ, ਪਰ ਜਦੋਂ ਭੱਜ ਗਿਆ ਸੀ ਉਹ ਡਰ ਜਿਹਾ ਲੱਗਦਾ ਇਧਰ ਨਾ।
ਨਹੀਂ ਵੈਸੇ ਉਹਦਾ ਡੋਰ ਲੱਗਾ ਉਹਦਾ।
ਹੋਰ ਕੋਈ
ਨਹੀਂ, ਤਾਂ ਵੀ ਨਹੀਂ, ਜਿਹੜਾ ਕੁਝ ਖੁੱਲਦਾ ਪਿਆ ਉਹਦਾ ਕੁਝ ਨਹੀਂ ਪਤਾ ਉਹਨੇ ਕਿੱਧਰ ਨੂੰ, ਉਹ ਤਾਂ ਇੱਧਰ ਨੂੰ ਆ ਗਿਆ ਜਾਂ ਉੱਧਰ ਨੂੰ ਆ ਗਿਆ, ਫਿਰ ਦੇਖਣਾ ਪੈ ਜਾਣਾ।
ਉਹ ਹੈ ਤਾਂ ਏਦਾਂ, ਇੱਧਰੋਂ ਤਾਂ ਓਪਨ ਹੀ ਆ। ਏਦਾਂ ਦਾ ਭਾਜੀ ਮੈਂ ਕਹਿੰਦਾ ਤੁਹਾਨੂੰ ਸਟੈਂਡ ਲੈਣਾ ਮੈਂ।
ਹਾਂ, ਇਹ ਤਾਂ ਸਹੀ ਆ।
ਹਾਂ।
ਮੈਂ ਕਿਹਾ ਵਿੱਚੇ ਰੱਖ ਦਿੰਦੇ ਆ ਬਾਈ।
ਕਿੰਨੇ ਡਾਲਰ ਦਾ ਇਹ?
ਇਹ 80 ਦਾ ਆਇਆ ਸੀ ਮੈਨੂੰ, ਮਾਲ ਚੋਂ ਲਿਆ ਸੀ,
ਕਿਹੜੇ ਆਪਣੇ ਕੇਮਾਰਟ ਤੋਂ?
ਮੈਨੂੰ ਕਹੋ ਮਾਲ ਤੋਂ।
ਮੈਂ ਤੁਹਾਨੂੰ ਦੱਸੂਗਾ, ਮੈਨੂੰ ਲੈ ਦਿਓ ਉੱਥੋਂ।
ਕਿੱਥੇ ਸਿਲੰਡਰ? ਕਿੰਨੇ ਘੰਟੇ ਚੱਲ ਦਿੰਦਾ ਟਰੱਕ ਦਾ?
ਪਾਪਾ।
9 ਘੰਟੇ।
ਦੇਖੋ ਜੀ, ਟਰੱਕ ਬ੍ਰੇਕਾਂ ਮਾਰਦਾ ਜਾਂਦਾ ਪਿਆ ਦੀਪੇ ਭਾਈ ਨੂੰ।
ਨਵਾਂ ਲੈ ਲਿਆ ਟਰੱਕ ਤੇਰੇ ਯਾਰ ਨੇ, ਨਹੀਂ ਬਾਬਿਆਂ ਦੇ ਚੱਲ ਚੱਲੀਏ।
ਆਹ ਟਾਊਨ ਦੇ ਵਿੱਚ ਨਾ ਇੱਕ ਆਹ ਬਹੁਤ ਵਧੀਆ ਖਾਸੀਅਤ ਚੀਜ਼ ਆ, ਜਿਹੜੇ ਆ ਮਿੱਠਾ ਆ ਬ੍ਰੈਡ ਜਿੱਦਾਂ ਕਹਿ ਲੋਗੇ, ਬੜੇ ਸਵਾਦ ਬਣੇ ਹੋਏ ਆ। ਬਾਕੀ ਆਲੇ ਦੁਆਲੇ ਹੱਥ ਦੇ ਪਏ ਬੰਦੇ।
ਕ੍ਰੋਸੌਨ।
ਕ੍ਰੈਸੋਨ ਕਹਿੰਦੇ ਆ ਅੰਗਰੇਜ਼ੀ ਦੇ ਵਿੱਚ। ਸਾਡੀ ਨਾ ਜੀਭ ਆ ਘੁੰਮਦੀ ਨਹੀਂ ਹੈਗੀ ਜਿੱਦਾਂ ਕਸੋਨ ਕਰਕੇ।
ਪਾਪਾ, ਫ੍ਰੈਂਚ ਕਹਿੰਦੇ ਆ।
ਫ੍ਰੈਂਚ ਕਹਿੰਦੇ ਆ।
ਭਾਜੀ, ਉਹ ਜਿੱਦਾਂ ਆਪਾਂ ਕਹਿੰਦੇ ਹੁੰਦੇ ਪਿੰਡ ਵਾਲੇ, ਢਿੱਲਾ ਢਿੱਲਾ ਜਿਹਾ ਲਿਬੜ ਕਰਕੇ ਬੋਲੋ, ਆਪੇ ਬੋਲ ਜਾਣਾ।
ਆਹੋ, ਕ੍ਰੌਨਸ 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 ਕ੍ਰਸੋਨ।
ਹਾਂ
ਕ੍ਰੋਸੌਨ।
ਪਰ ਉਹ ਤਾਂ ਫਿਰ ਠੀਕ ਆ, ਇੱਥੇ ਟਰੱਕ ਬਹੁਤ ਵੱਡੇ ਵੱਡੇ ਜਾਂਦੇ ਆ, ਉਹਦੇ ਨਾਲ ਦਿਮਾਗ 'ਚ ਆ ਗਿਆ।
ਹਾਂ।
ਕਹਿੰਦੇ ਨਵਾਂ ਟਰੱਕ ਦੇਖ ਕੇ ਗੱਲ ਯਾਦ ਆਏਗੀ, ਕਹਿੰਦੇ ਨਵਾਂ ਲੈ ਲਿਆ ਟਰੱਕ ਤੇਰੇ ਯਾਰ ਦੇ ਨਹੀਂ ਬਾਬਿਆਂ ਦੇ ਚੱਲ ਚੱਲੀਏ।
ਬੈਠ ਉੱਥੇ ਮੜ ਜਾ ਹੁਣ।
ਸੋ ਬਾਬਿਆਂ ਦੇ ਨਹੀਂ ਚੱਲੇ ਆਪਾਂ, ਪਰ ਹੈਗੇ ਬਾਬਿਆਂ ਦੀ ਜਗ੍ਹਾ, ਵਾਕਾ ਵਾਕਾ ਪਾਕਾ ਕਹਿੰਦੇ ਇਹਨੂੰ, National park ਨੂੰ ਮੋਰੀ ਲੈਂਗੁਏਜ ਦੇ ਵਿੱਚ। ਜਿਹੜਾ ਆਪਾਂ ਜਗ੍ਹਾ ਤੇ ਜਾਣਾ ਹੈ, ਜਿਹੜੇ ਮੋਰੀ ਕਲਚਰ ਆ ਉਹਨਾਂ ਦੀ ਇਹ ਇੱਕ ਲਾਈਕ ਸਪਿਰਚੁਅਲ ਪਲੇਸ ਪੈ ਜਾਂਦੀ ਉਹਨਾਂ ਦੀ, ਤੇ ਉੱਥੇ ਜਾਣਾ ਹੈ ਹੁਣ ਆਪਾਂ। 400 ਕਿਲੋਮੀਟਰ ਸੀਗਾ ਆਕਲੈਂਡ ਤੋਂ ਤੇ ਆਪਾਂ ਹੁਣ 350 ਕਿਲੋਮੀਟਰ ਆ ਗਏ ਆ। ਆ ਕੇ ਕਾਫੀ ਬਣਾਈ ਆ, ਕਾਫੀ ਬਣਾ ਕੇ ਤੇ ਇੱਥੇ ਫੋਟੋਆਂ ਫੋਟੋਆਂ ਬਾਈ ਹੁਣੀ ਕਰ ਰਹੇ ਆ ਸਾਹਮਣੇ, ਤੇ ਉਸ ਤੋਂ ਬਾਅਦ ਆਪਾਂ ਹੁਣ ਇੱਥੋਂ ਤੁਰ ਪੈਣਾ ਹੈ ਜੀ। ਆਹ ਕੁਰਸੀ ਤੇ ਬਹਿ ਕੇ ਫੋਟੋਆਂ ਕਰਦੇ ਆ ਬਾਈ ਹੁਣੀ। ਆਹ ਹਿਸਟਰੀ ਆ ਵਾਲੇ ਪਿੰਡ ਦੀ, Stratford to Timaru Heritage Trail. ਗੱਡੀ ਹੋ ਗਈ ਤਿਆਰ ਬਾਈ ਦੀ, ਚਿੱਟੀ ਗੱਡੀ ਆ, ਤੇ ਚੱਲਨੇ ਆਪਾਂ ਹੁਣ। ਬਾਏ।